ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਟਹਿਣਾ। ਟਹਿਣੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਵੀਰੇ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਵੀਰੇ, ਬਾਈ ਹੁਣਾਂ ਦੇ ਕੋਲੀਆਂ ਦੋ ਮਈਆਂ ਵਿਕਾਊ ਆ, ਦੋਵੇਂ ਸੂਈਆਂ ਸਵਾਈਆਂ। ਇੱਕ ਤਾਂ ਬਿਲਕੁਲ ਤਾਜ਼ੀ 12 ਕਿਲੋ ਬੋਲੇ ਤੋਂ ਸਟਾਰਟ ਹੋਈ ਮੈਂਹ ਦਿਖਾਉਣੀ ਆ ਤੁਹਾਨੂੰ, ਤੇ ਇੱਕ ਥੋੜੀ ਜਿਹੀ ਉੱਚੇ ਬੱਚੇ ਦੇ ਵਿੱਚ ਪਹਿਲਣ ਚਾਰ ਦੰਦ ਝੋਟੀ ਆ। ਦੋਵਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਦੇ ਹੋਏ ਮਿਲਦੇ ਆ ਵੀਰ ਨੂੰ, ਕਰਦੇ ਆ ਰਾਬਤਾ ਕਾਇਮ ਆਪਾਂ ਬਾਈ ਹੁਣਾਂ ਦੇ ਨਾਲ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਬਹੁਤ ਵਧੀਆ ਬਾਈ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ ਵੀਰੇ?
ਬਾਈ ਨਾਮ ਮੇਰਾ ਗੁਰਪ੍ਰੀਤ ਆ ਬਾਈ।
ਗੁਰਪ੍ਰੀਤ।
ਹਾਂਜੀ ਹਾਂਜੀ।
ਗੁਰਪ੍ਰੀਤ, ਫਿਰ ਚੜ੍ਹਦੀ ਕਲਾ ਚ ਆ? ਐਤਕੀ ਫਿਰ ਕਿਹੜੀ ਸਿਆਸਤ ਨਾਲ ਜੁੜਨਾ ਚਾਹੁੰਦੇ ਆ, ਦੱਸ ਦੇ।
ਹਾਂਜੀ ਹਾਂਜੀ, ਵਧੀਆ। ਸਿਆਸਤ ਤਾਂ ਬਾਈ ਮੌਕੇ ਦੀ ਵੇਖਾਂਗੇ।
ਨਹੀਂ, ਐ ਨਾ ਕਰ, ਫੈਸਲਾ ਤਾਂ ਕਰੀ ਬੈਠਾ।
ਉਹ ਨਹੀਂ ਬਾਈ, ਹਜੇ ਤਾਂ ਵਿੱਚੋਂ।
ਇਹ ਗੱਲ ਤਾਂ ਹੈਗੀ, ਲੱਭਿਆ ਤਾਂ ਕੁਛ ਨਹੀਂ ਨਾ?
ਹਾਂ ਹਾਂ ਹਾਂ, ਨਾ ਨਾ ਨਾ।
ਨਹੀਂ ਨਹੀਂ ਲੱਭਿਆ ਨਾ?
ਨਾ ਨਾ ਬਾਈ।
ਹਾਂ, ਚੱਲ ਕੋਈ ਨਹੀਂ, ਗਲਤੀ ਗਲਤੀ ਹੁੰਦੀ ਹੈ ਨਾ।
ਹਾਂ ਹਾਂ, ਸਹੀ ਗੱਲ ਬਾਈ।
ਹਾਂ, ਤੇ ਇਹ ਆ ਮੈਂਹ ਬਾਰੇ ਦੱਸੀ ਕੀ ਡਿਟੇਲ ਆ ਵੀਰੇ?
ਇਹ ਮੈਂਹ ਥੱਲੇ ਬਈ ਹੁਣ ਇਸ ਟਾਈਮ ਡੱਬੇ ਮਾਰਨੇ ਆਪਾਂ 12 ਲੀਟਰ ਦੁੱਧ ਆ, ਉਹ 11 ਮੰਨ ਕੇ ਆਪਾਂ ਦੇਣਾ, ਬੋਲਾ ਹੀ ਆ।
ਨਹੀਂ, 11 ਕਿਲੋ ਕਹਿ ਦਈਏ?
ਹਾਂ, 11 ਕਿਲੋ ਕਹਿ ਦੋ।
ਬਸ ਠੀਕ ਹੈ। ਕੱਟਾ ਮਗਰ ਕਿ ਕੱਟੀ?
ਕੱਟਾ ਮਗਰ, ਨਾੜੂ ਨਾਲ ਆ ਬੱਚੇ ਦਾ ਹਜੇ ਵੀ ਲੋ ਤੇ ਬਈ ਜਮਾ ਕੱਚੀ ਬਾਜੀ, ਤਾਜੀ ਜਮਾ ਮੈਂਹ ਆ।
ਹਾਂ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਬ੍ਰਦਰ?
ਇਹਨੂੰ 6 ਦਿਨ ਹੋਏ ਬਈ, ਛੇਵਾਂ ਦਿਨ ਅੱਜ।
ਕੱਟੀ ਮਗਰ ਕਿ ਕੱਟਾ ਵੀਰੇ?
ਕੱਟਾ ਕੱਟਾ।
ਕੱਟਾ ਮਗਰ ਆ ਗਿਆ।
ਹਾਂ ਬਈ ਯਾਰ, ਚੋਣ ਦਾ ਮੋਗਾ ਹੀ ਆ।
ਚੋਣ ਚਾਣ ਕਿਵੇਂ ਲੱਗਾ? ਠੀਕ ਆ ਵੱਡੇ ਬਾਈ।
ਹੂੰ, ਘਰ ਦੀ, ਘਰ ਦੀ ਬਈ।
ਅੱਛਾ, ਤੇਰੇ ਘਰ ਦੀ ਵੀ ਮੈਂ ਇਹ ਆਸਾਨ ਤੋਂ ਕ੍ਰੋਸ ਹੋਈ ਸੀ ਕਿ ਟੀਕਾ ਭਰਾਇਆ ਸੀ?
ਇਹ ਬਈ ਯਾਰ ਟੀਕਾ ਤਾਂ ਮੋਦੀ ਦਾ ਭਰਾ ਤੇ ਉਹਨੇ ਕੋਲ ਹੋਰ ਹੀ ਕੋ ਗਿਆ।
ਠੀਕ ਠੀਕ ਹੈ, ਠੀਕ ਹੈ। ਬਸ ਟੀਕਾ ਮੋਦੀ ਦਾ ਭਰਾਇਆ, ਬੱਚਾ ਹੋਰ ਆ ਗਿਆ ਨਾ। ਹੋ ਜਾਂਦਾ ਕਈ ਵਾਰੀ ਬਈ ਕਰੋ ਡੁਪਲੀਕੇਟ ਵੀ ਬਹੁਤ।
ਹਾਂ ਹਾਂ, ਬੱਚਾ ਹੋਰ ਆ ਗਿਆ। ਹਾਂ, ਮੈਂ ਮੂੰਹ ਤੇ ਜਾਵੜੀ ਜਾਂਦਾ। ਹਾਂ ਹਾਂ, ਹਾਂਜੀ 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 ਹਾਂਜੀ।
ਹਾਂ ਠੀਕ ਹੈ, ਇਹ ਵੀ ਗੱਲ ਹੋ ਸਕਦੀ, ਕਈ ਵਾਰੀ ਟੀਕੇ ਦਾ ਕਸੂਰ ਨਹੀਂ ਹੁੰਦਾ, ਬੱਚੇ ਤੇ ਮੈਂਹ ਆਪਦੇ ਤੇ ਸੂ ਪੈਂਦੀ ਹੈ ਨਾ। ਹਾਂ, ਅੱਛਾ ਵੱਡੇ ਬਾਈ, ਇਹਦਾ ਰੇਟ ਫਿਰ?
ਇਹਦਾ ਰੇਟ 1.10 ਬਈ।
ਮਾਣ ਤਾਣ ਵਿੱਚੋਂ?
ਮਾਨ ਤਾਨ ਵੀ ਬਾਹਲਾ ਨਹੀਂ ਹੋਣਾ, ਕਿਉਂਕਿ ਸਟਾਰਟ ਹੀ ਵੇਲੋ 10 ਤੋਂ ਪਲੱਸ ਹੋਈ ਆ ਇਹ।
ਇਹਦੇ ਤਾਂ ਗੱਲ ਦੁੱਧ 15 ਕਿਲੋ ਦੇ ਦਿੰਦੀ ਹੈ।
ਹਾਂ, ਦੁੱਧ ਆਰਾਮ ਨਾਲ ਬਈ, ਆਰਾਮ ਨਾਲ ਚਵਾ ਕੇ ਦੇ ਦਾਂਗੇ ਆਪਾਂ।
ਠੀਕ ਆ ਵੱਡੇ, ਬਸ ਠੀਕ ਹੈ। ਲੇਵਾ ਲੂਵਾ ਵੀ ਬਹੁਤ ਖਰਾ ਥੱਲੇ।
ਕੋਈ ਲੇਟੀ ਨਹੀਂ, ਕੋਈ ਆਪਾਂ ਨੂੰ ਲੇਟੀ ਨਹੀਂ ਪਾਈ ਹੈ, ਠੀਕ ਨਾ ਹੀ ਇਹਨੂੰ ਠੀਕ ਆਪਾਂ ਕੋਈ ਇਹ ਜੀ ਫੀਡ ਫੂਡ ਬਾਈ, ਨਾਰਮਲ ਹੀ ਆ।
ਹਾਂ, ਦਹਾਈ ਨਾਰਮਲ ਹੀ ਆ, ਚੋਕਰ ਚਾਕਰ ਤੇ ਹੋਊਗੇ।
ਹਾਂ, ਕਹੇ ਪੱਠੇ ਵੀ ਉਹਨੇ ਘੱਟ ਚੱਕਣ ਲੱਗੀ ਹਜੇ, ਪੱਠੇ ਵੱਧ ਨਹੀਂ ਚੱਕਣ ਲੱਗੀ ਹਜੇ।
ਹੂੰ। ਅੱਛਾ, ਇੱਕ ਗੱਲ ਹੋਰ ਆ, ਹੱਥ ਉੱਦਾਂ ਤਾਂ ਨਹੀਂ ਕਰਦੀ ਉੱਧਰ?
ਨਾ ਜੀ ਨਾ ਨਾ, ਕੋਈ ਬੰਦਾ ਚੋਈ ਬੁੜੀ ਚੋਈ, ਕੋਈ ਚੱਕਰ ਹੀ ਨਹੀਂ।
ਕੋਈ ਨਹੀਂ ਹੁੰਦਾ ਵਿਚਾਰ।
ਨਾ ਜੀ ਨਾ। ਹਾਂਜੀ ਹਾਂਜੀ
ਠੀਕ ਹੈ ਵੀਰੇ। ਅੱਛਾ, ਇਹ ਤਾਂ ਆਪਾਂ ਤੋਰ ਨੂੰ ਰਹਿਣ ਦੀ, ਫਿਰ ਬਣੀਚਣੀ ਨਹੀਂ ਆਪਣੇ ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਤੇ ਆਪਾਂ ਹੁਣ ਆ ਜਾਈਏ 2 ਨੰਬਰ ਝੋਟੀ ਤੇ, ਉਹਦੇ ਬਾਰੇ ਦੱਸੀ ਕੀ ਡਿਟੇਲ ਆ ਵੀਰੇ?
ਇਹ ਫਿਰ ਬੱਚੇ ਬੜਾ ਕਰਦੀ ਨਾ ਜੀ। ਹਾਂ, ਇਹ ਬਈ ਚਾਰ ਦੰਦ ਆ ਝੋਟੀ, ਪਹਿਲਣ ਪਹਿਲਣ ਜਮਾ ਬਈ।
ਪਹਿਲਾਂ ਨਹੀਂ ਹੈ ਵੀਰੇ? ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਬਈ ਅੱਜ ਮਹੀਨੇ ਤੋਂ ਪਲੱਸ ਹੀ ਆ ਬਈ ਯਾਰ, ਆਪਾਂ ਝੂਠ ਨਹੀਂ ਮਾਰਨਾ।
ਠੀਕ ਹੈ। ਕੱਟਾ ਮਗਰ ਕੇ ਕੱਟੀ?
ਕੱਟੀ ਆ ਮਗਰ ਵੀਰੇ।
ਠੀਕ ਹੈ। ਕਿੰਨੇ ਦੁੱਧ ਤੇ ਚੱਲਦੀ ਵੀਰੇ ਹੁਣ ਇਸ ਟਾਈਮ?
ਹੁਣ 11 ਕਿਲੋ ਨੈਟ ਆ ਬਈ ਇਸ ਲਈ, ਜਮਾ ਤਿਆਰ, ਠੰਡਾ ਦੁੱਧ ਬਈ।
ਐਨ ਤਿਆਰ ਚੋਣ ਵਾਲਾ। ਅੱਛਾ, ਦੰਦਾਂ ਤੋਂ ਕਿਵੇਂ ਸੀ ਇਹ?
ਇਹ ਚਾਰ ਦੰਦ ਦਾ ਵਿਖਾ ਵੀ ਦਿੰਦੇ ਆਪਾਂ ਉਹਦਾ ਉੱਤੇ
ਹਾਂ, ਕਰਾ ਦੇ ਕਲੀਅਰ। ਲੈ ਬਈ, ਝੋਟੀ ਖਰੀ ਖੁਰੀ ਬਹੁਤ ਹੈ।
ਜਮਾ।
ਚਲੋ ਤਾਂ ਅਗਲਾ ਆ ਕੇ ਵੇਖ ਲੂਗਾ ਆਪੇ।
ਹਾਂ, ਆ ਕੇ ਵੇਖ ਲਵੇ।
ਤੋਰੀ ਵੀਰੇ, ਹਜੇ ਤਾਂ ਤੋਰਦੇ ਗੁਰਪ੍ਰੀਤ ਬਾਈ, ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਇੱਕ ਮਹੀਨੇ ਦੀ ਸੂਈ ਆ, ਕੱਟੀ ਇਹਦੇ ਮਗਰ ਆ ਕਰਮ ਵਾਲੀ, ਤੇ ਕੱਟੀ ਵੀ ਬਹੁਤ ਪਲੀ ਸੰਭੀ ਨਿੱਗਰ ਜਾਣ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ। ਚੋਣ ਚਾਣ ਵੀ ਵੇਖ ਲਓ ਤੁਸੀਂ, ਝੋਟੀ 100 ਦਾ 100 ਹੋਊਗਾ ਵੀ ਲੇਵੇ ਭਾਂਡੇ ਵਾਲੀ, ਪਹਿਲਣ ਚਾਰ ਦੰਦ ਕੱਟੀ ਆ।
ਬਾਕੀ ਬਾਈ ਇੱਕ ਗੱਲ ਆ, ਝੋਟੀ ਦੁੱਧ ਵਾਲੀ ਆ, ਕਿਉਂਕਿ ਜਿਹੜੀ ਮੰਨਦੀ ਥੋੜੀ ਬਹੁਤੀ ਤਾਂ ਹੀ ਝੋਟੀ ਲਿੱਸੀ ਆ। ਬਾਕੀ ਬਾਈ ਜਿਹੜੇ ਭਰਾ ਨੂੰ ਜਚੂਗੀ ਗੱਲਬਾਤ ਕਰ ਲਿਆ ਜੀ। ਇਹਦਾ ਰੇਟ ਵੀ ਤੁਹਾਨੂੰ ਪੁੱਛ ਦੇਣਾ। ਚੰਗੀ ਰਹੂਗੀ ਝੋਟੀ, ਆਉਣ ਵਾਲੇ ਸੂਏ ਦੇ ਵਿੱਚ 13-14 ਸੇਰੀ ਮੈਂਹ ਬਣ ਜੂਗੀ ਬਾਈ, ਜਿਹੜਾ ਭਰਾ ਲੈ ਜੂਗਾ। ਸਿੰਗਲ ਹੱਡੀ ਦੇ ਵਿੱਚ ਆ, ਥਣ ਥੁਣ ਲੇਵਾ ਲੂਵਾ ਬਹੁਤ ਖਰਾ ਥੱਲੇ ਪਹਿਲਣ ਕੱਟੀ ਦੇ ਹਿਸਾਬ ਨਾਲ ਵੀਰੇ। ਤੇ ਬਾਕੀ ਵੀਰੇ ਰੇਟ ਇਹਦਾ ਕੀ ਰਹੂਗਾ ਬਾਈ?
ਮੁੱਲ ਇਹਦਾ ਲੱਖ ਰੁਪਈਆ ਬਾਈ।
ਠੀਕ ਆ ਵੀਰੇ, ਜੇ ਜੋੜਾ ਹੀ ਲੈ ਲਿਆ ਕੋਈ?
ਕੋਈ ਨਹੀਂ, ਫਿਰ ਮਾਣ ਤਾਣ ਕਰ ਲਾਂਗੇ।
ਠੀਕ ਆ ਵੱਡੇ ਵੀਰ। ਲੈ ਵੀ ਮਿੱਤਰੋ, ਜੇ ਕੋਈ ਜੋੜਾ ਲੈ ਲਊਗਾ ਫਿਰ ਮਾਣ ਤਾਣ ਉਹੋ ਜਿਹਾ ਹੋ ਜਾਊਗਾ। ਦੋਵੇਂ ਮਈਆਂ ਤੁਹਾਨੂੰ ਵਿਖਾਤੀਆਂ ਵੀਰੇ ਦੇ ਕੋਲ। ਨੰਬਰ ਕਿੰਨਾ ਆ ਗਿਆ ਉਸਤਾਦ ਆਪਣਾ?
ਆਪਣਾ ਨੰਬਰ ਹੈ 95015 ਬਾਈ।
ਹਾਂਜੀ।
36746।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
95015 36746 ਬਾਈ।
ਜੀ। ਠੀਕ ਆ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਟਹਿਣਾ, ਜ਼ਿਲ੍ਹਾ
ਹਾਂ, ਭਾਵੇਂ ਦੋ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਮਰਜ਼ੀ ਚੋ ਲੇ।
ਆਪਦੀ ਤਸੱਲੀ ਕਰ ਲਿਓ, ਜਦੋਂ ਗੇਟੋਂ ਬਾਹਰ ਹੋ ਗਈ ਤੁਹਾਡੀ ਆ, ਇਹਨਾਂ ਦੇ ਪੈਸੇ ਆ।
ਹਾਂਜੀ।